ਸੋਨੂੰ ਬਾਬਾ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਗੱਲ ਪਹੁੰਚ ਗਈ ਗਲੀ ਮਹੱਲੇ, ਸਿਫਤਾਂ ਕਰਦੇ ਸਾਰੇ। ਸੋਨੂੰ ਬਾਬੇ ਦੇ ਜੱਗ ਤੋਂ ਕੰਮ ਨਿਆਰੇ, ਸੋਨੂੰ ਬਾਬੇ ਦੇ ਬਣੋ ਸਮਰਥਕ ਸਾਰੇ। ਸੁਣਿਆ ਸੀ ਇੱਕ ਸੋਨੂੰ ਬਾਬਾ ਲੋਕਾਂ ਦੇ ਵਿੱਚ ਰਹਿੰਦਾ, ਲੋਕਾਂ ਦੀ ਉਹ ਅੱਖ ਦਾ ਤਾਰਾ ਬੱਚਾ ਬੱਚਾ ਕਹਿੰਦਾ। ਆਸਾਂ ਦੇ ਨਾਲ ਜਿਹੜੇ ਆਉਂਦੇ ਸਭ ਦੇ ਕੰਮ ਸਵਾਰੇ, ਸੋਨੂੰ ਬਾਬੇ ਦੇ ਜੱਗ ਤੋਂ ਕੰਮ ਨਿਆਰੇ। ਸੋਨੂੰ ਬਾਬਾ ਖੜ੍ਹ ਜਾਂਦਾ ਜੇ ਜਿੱਥੇ ਹੁੰਦਾ ਧੱਕਾ, ਬਾਣੀ ਬਾਣੇ ਵਾਲਾ ਵੀਰੋ ਗੁਰਾਂ ਦਾ ਸੇਵਕ ਪੱਕਾ। ਕੀਤਾ ਵਾਅਦਾ ਪੂਰਾ ਕਰਕੇ ਦਿਨੇ ਦਿਖਾਉਂਦਾ ਤਾਰੇ, ਸੋਨੂੰ ਬਾਬੇ ਦੇ ਜੱਗ ਤੋਂ ਕੰਮ ਨਿਆਰੇ। ਨਸ਼ਿਆਂ ਦੇ ਨਾਲ ਪੁੱਤ ਮਾਵਾਂ ਦੇ ਚੜ੍ਹੀ ਜਵਾਨੀ ਤੁਰ ਗਏ, ਧੰਨ ਵਿਹੂਣੇ ਹੋ ਕੇ ਮਾਪੇ ਪਾਣੀ ਵਾਂਗੂ ਰੁੜ੍ਹ ਗਏ। ਸੋਨੂੰ ਬਾਬਾ ਸੱਚ ਜੇ ਕਹਿੰਦਾ ਜੜ੍ਹੋਂ ਮੁਕਾ ਦੂੰ ਸਾਰੇ, ਸੋਨੂੰ ਬਾਬੇ ਦੇ ਜੱਗ ਤੋਂ ਕੰਮ ਨਿਆਰੇ। ਗਲੀ ਮੁਹੱਲੇ ਚਰਚਾ ਹੋ ਗਈ ਸੋਨੂੰ ਬਾਬਾ ਆਇਆ, ਆਮ ਆਦਮੀ ਪਾਰਟੀ ਉਹਨੂੰ ਕੈਂਡੀਡੇਟ ਬਣਾਇਆ। ਝਾੜੂ ਉੱਤੇ ਮੋਹਰ ਲਗਾਉਣੀ ਭੁੱਲ ਨਾ ਜਾਣਾ ਪਿਆਰੇ, ਸੋਨੂੰ ਬਾਬੇ ਦੇ ਬਣੋ ਸਪੋਰਟਰ ਸਾਰੇ। ਰਾਤ ਬਰਾਤੇ ਬਹਿੰਦਾ ਉੱਠਦਾ ਇਹੀ ਸੋਚਦਾ ਰਹਿੰਦਾ, ਭਗਵੰਤ ਮਾਨ ਦੀ ਸੋਚ ਤੇ ਪਹਿਰਾ ਠੋਕ ਵਜਾ ਕੇ ਦਿੰਦਾ। ਵਿਕਾਸ ਕੀਤਾ ਵਿਕਾਸ ਕਰਾਂਗੇ ਝੂਠੇ ਲਾਏ ਨਾ ਲਾਰੇ, ਸੋਨੂੰ ਬਾਬੇ ਦੇ ਬਣੋ ਸਮਰਥਕ ਸਾਰੇ। 43 ਵਾਰਡ ਦੇ ਸੁਣੋ ਵੋਟਰੋ ਫੇਰ ਨਾ ਪਛਤਾਇਓ, ਦੁੱਖ ਸੁੱਖ ਦਾ ਇਹ ਪੱਕਾ ਸਾਥੀ ਮੌਕਾ ਦੇ ਅਜਮਾਇਓ। ਮੈਂ ਨਹੀਂ ਕਹਿੰਦਾ ਦੁਨੀਆ ਕਹਿੰਦੀ, ਕਹਿੰਦੇ ਚੰਦ ਤੇ ਤਾਰੇ, ਸੋਨੂੰ ਬਾਬੇ ਦੇ ਬਣੋ ਸਮਰਥਕ ਸਾਰੇ। 21 ਤਰੀਕ ਦਿਨ ਸ਼ਨੀਵਾਰ ਨੂੰ ਵੋਟ ਪਾਉਣ ਜਦ ਜਾਣਾ, ਝਾੜੂ ਉੱਤੇ ਮੋਹਰ ਲਗਾ ਕੇ ਬਾਬਾ ਸੋਨੂੰ ਹੈ ਜਿਤਾਉਣਾ। ਫੇਰ ਵੇਖਿਓ ਸੋਨੂੰ ਬਾਬੇ ਸਭ ਨੂੰ ਲਾਉਣਾ ਕਾਰੇ, ਸੋਨੂੰ ਬਾਬੇ ਦੇ ਬਣੋ ਸਪੋਰਟਰ ਭਾਰੇ। ਰਾਹੀ ਝੂਠ ਨਹੀਂ ਕਹਿੰਦਾ ਵੀਰੋ ਹੋਰਾਂ ਨੇ ਵੀ ਆਉਣਾ, ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਆਪਾਂ ਨੂੰ ਭਰਮਾਉਣਾ। ਝਾੜੂ ਫੜ ਕੇ ਇਹੀ ਕਹਿਣਾ ਅਸੀਂ ਜਿੱਤੇ ਤੁਸੀਂ ਹਾਰੇ, ਸੋਨੂੰ ਬਾਬੇ ਦੇ ਕਰ ਦੋ ਵਾਰੇ ਨਿਆਰੇ, ਸੋਨੂੰ ਬਾਬੇ ਦੇ ਬਣੋ ਸਪੋਰਟਰ ਭਾਰੇ।